ਸਾਨੂੰ SHO Gurmel Singh ਦੀ ਕਾਲ ਆਈ ਸੀ ਬੱਧਨੀ ਥਾਣੇ ਤੋਂ। ਇਹ ਬੌਡਿਆਂ ਦੇ ਪੈਟਰੋਲ ਪੰਪ ਦੇ ਸਾਹਮਣੇ accident ਹੋਇਆ। ਉੱਥੇ ਮਤਲਬ ਜਾਣੀ ਦੀ ਜਿਹੜਾ accident ਹੋਇਆ ਤੇ 3 ਨੌਜਵਾਨਾਂ ਦੀ ਮੌਤ ਹੋਈ ਆ।
ਮੌਕੇ ਤੇ ਜਾ ਕੇ ਕੀ ਦੇਖਿਆ ਜੀ?
ਮੌਕੇ ਤੇ ਜਾ ਕੇ ਦੇਖਿਆ ਜੀ, ਇਹ ਗੱਡੀ ਦੇ ਵਿੱਚ ਸੀਗੇ, ਗੱਡੀ ਥੱਲੇ ਪਲਟੀ ਹੋਈ ਸੀਗੀ। ਗੱਡੀ ਮਤਲਬ ਪਬਲਿਕ ਨੇ ਸਿੱਧੀ ਕੀਤੀ, ਉੱਥੇ ਸਿੱਧੀ ਕਰਕੇ ਇਹਨਾਂ ਨੂੰ ਬਾਹਰ ਕੱਢਿਆ। ਕੱਢ ਕੇ ਅਸੀਂ ਜਦੋਂ ਜਾ ਕੇ ਦੇਖਿਆ ਤੇ ਮਤਲਬ ਉੱਥੇ ਤਿੰਨੇ ਮ੍ਰਿਤਕ ਸੀਗੇ, ਪੁਲਿਸ ਵੀ ਪਹੁੰਚੀ ਹੋਈ ਸੀ। ਅਸੀਂ ਇਹਨਾਂ ਨੂੰ ਤਿੰਨਾਂ ਨੂੰ ਇੱਥੇ ਡੈੱਡ ਬੋਡੀ ਲੈ ਕੇ ਮੋਰਚਰੀ ਦੇ ਵਿੱਚ ਸਾਡੀ ਟੀਮ ਆਈ ਹੈ।
ਇਹ ਮੌਕੇ ਤੇ ਕੋਈ ਵਾਰਸਾਂ ਦਾ ਪਤਾ ਲੱਗਿਆ ਜੀ ਕਿੱਥੋਂ?
ਇਹ ਦੋ ਮੁੰਡੇ ਰਣੀਏ ਦੇ ਆ ਜੀ, ਮਤਲਬ ਪਤਾ ਲੱਗਿਆ, ਹਲੇ ਤੀਜੇ ਦਾ ਨਹੀਂ ਪਤਾ ਲੱਗ ਸਕਿਆ।
ਤੇ ਉਦੋਂ ਬਾਅਦ ਕੀ ਸੇਵਾ ਨਿਭਾਈ?
ਅਸੀਂ ਇਹਨਾਂ ਨੂੰ ਇੱਥੇ ਲਿਆਈ, ਸਾਡੀ ਟੀਮ ਇੱਥੇ ਹਸਪੀਟਲ ਦੇ ਵਿੱਚ ਮੋਰਚਰੀ ਦੇ ਵਿੱਚ ਰੱਖਿਆ। ਵਾਰਸ ਇਹਨਾਂ ਦੇ ਮਗਰ ਆਉਂਦੇ ਆ। ਇੱਕ ਦਾ ਹਲੇ ਪਤਾ ਨਹੀਂ ਲੱਗ ਸਕਿਆ, ਦੇਖੋ ਉਹਦਾ ਪਤਾ ਲੱਗ ਜੂਗਾ।
ਇੱਕੋ ਗੱਡੀ ਵਿੱਚ ਸਵਾਰ ਸੀ?
ਇਹ ਤਿੰਨੇ ਜਣੇ ਇੱਕੋ ਗੱਡੀ ਦੇ ਵਿੱਚ ਸਵਾਰ ਸੀਗੇ। ਇਹ ਕਰੀਬ 2:30 ਵਜੇ ਤੱਕ ਉੱਥੇ ਪੈਟਰੋਲ ਪੰਪ ਵਾਲੇ ਦੱਸਦੇ ਵੀ ਹਾਦਸਾ।
ਤੇ ਉਮਰ ਜੇ ਗੱਲ ਕਰੀਏ ਤਰਾਜ ਕਿੰਨੀ ਕੁ ਲੱਗ ਰਹੀ ਤਿੰਨਾਂ ਦੀ?
ਉਮਰ ਤਕਰੀਬਨ ਤਿੰਨਾਂ ਦੀ ਨੌਜਵਾਨੀ ਆ ਮੁੰਡੇ, ਕੋਈ 25 ਦਾ ਹੋਊਗਾ, ਕੋਈ 30 ਦਾ ਹੋਊਗਾ, ਬਸ ਇੰਨੀ ਕੁ ਦੇ ਕਰੀਬ ਹੈ।
ਤਿੰਨਾਂ ਦੀ ਡੈਥ ਹੋ ਚੁੱਕੀ ਹੈ?
ਤਿੰਨਾਂ ਦੀ ਡੈਥ ਹੋ ਚੁੱਕੀ ਹੈ ਜੀ।
ਹਾਂਜੀ, ਅੱਜ ਮਿਤੀ 7/3/25 ਨੂੰ ਸਾਨੂੰ ਸਵੇਰੇ ਕਰੀਬ 7 ਵਜੇ ਇਤਲਾਹ ਮਿਲੀ ਸੀ ਕਿ ਪਿੰਡ ਬੌਡੇ ਪੈਟਰੋਲ ਪੰਪ ਦੇ ਸਾਹਮਣੇ ਇੱਕ ਗੱਡੀ ਪਲਟੀ ਪਈ ਹੈ। SSF ਦੀ ਗੱਡੀ ਨੇ ਮੌਕਾ ਪਰ ਜਾ ਕੇ ਦੇਖਿਆ ਕਿ ਉਹਦੇ ਵਿੱਚ 3 ਬੰਦੇ ਜਿਹੜੇ ਹੈਗੇ ਆ ਉਹ ਗੱਡੀ ਦੇ ਵਿੱਚ ਸੀਗੇ। ਉਹਨਾਂ ਨੇ ਮੌਕੇ 'ਤੇ ਉਹਨਾਂ ਨੂੰ ਕੱਢਿਆ ਤਿੰਨਾਂ ਨੂੰ ਔਰ ਤਿੰਨਾਂ ਦੀ ਡੈਥ ਹੋ ਗਈ ਸੀ। ਮੈਂ ਵੀ ਮੌਕੇ 'ਤੇ ਪਹੁੰਚਿਆ। ਹਾਲਾਤ ਵਾਚਣ ਤੋਂ ਇਹ ਪਾਇਆ ਗਿਆ ਵੀ ਜਿਹੜੀ ਸਵਿਫਟ ਗੱਡੀ ਹੈ ਉਹ ਕਾਫੀ ਜ਼ਿਆਦਾ ਸਪੀਡ 'ਤੇ ਸੀਗੀ ਤੇ ਡਿਵਾਈਡਰ ਨਾਲ ਟਕਰਾ ਕੇ ਜਿਹੜੀ ਹੈ ਉਹ ਗੱਡੀ ਸਾਈਡ ਦੇ ਖਤਾਨਾਂ ਵਿੱਚ ਪਲਟ ਗਈ, ਜਿਹਦੇ ਕਾਰਨ 3 ਜਣਿਆਂ ਦੀ ਜਿਹੜੀ ਮੌਤ ਹੋ ਗਈ ਹੈ। ਇਹਦੇ ਵਿੱਚ ਇੱਕ ਪਰਮਿੰਦਰ ਕੁਮਾਰ ਉਮਰ ਕਰੀਬ 35 ਸਾਲ ਪਿੰਡ ਰਣੀਆਂ, ਦੂਸਰਾ ਹਰਪ੍ਰੀਤ ਸਿੰਘ ਉਮਰ ਕਰੀਬ 29 ਸਾਲ ਪਿੰਡ ਰਣੀਆਂ, ਤੀਜੇ ਬੰਦੇ ਦੀ ਅਜੇ ਤੱਕ ਜਿਹੜੀ ਆ ਉਹ ਸ਼ਨਾਖਤ ਨਹੀਂ ਹੋਈ। ਇਸ ਸੰਬੰਧੀ ਉਹਦੇ ਪਰਿਵਾਰਕ ਮੈਂਬਰ ਵੀ ਮੌਕੇ 'ਤੇ ਪਹੁੰਚ ਗਏ ਸੀਗੇ। ਉਹਨਾਂ ਦੇ ਬਿਆਨ ਲਿਖ ਕੇ ਅਗਲੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।